ਤੁਹਾਡੇ ਥਾਣੇ 'ਚੋਂ ਐਸਐਚਓ ਸਾਹਿਬ ਬਿਨਾਂ ਰਪਟ ਲਿਖਾਏ ਹੋਏ ਛੁੱਟੀ ਤੇ ਗਏ ਹੋਏ ਨੇ। ਕੀ ਰਿ- ਕੀ ਜਵਾਬ ਹੈ ਤੁਹਾਡੇ ਕੋਲ ਇਹਦਾ? ਰੋਜ਼ਨਾਮਚੇ 'ਚ ਕਿਧਰੇ ਨਹੀਂ ਲਿਖਿਆ ਹੋਇਆ ਕਿ ਉਹ ਛੁੱਟੀ ਤੇ ਗਏ ਹੋਏ ਨੇ, ਉਹ ਗੈਰ ਹਾਜ਼ਰ ਨੇ ਇੱਥੇ, ਗੱਡੀ ਇੱਥੇ ਖੜੀ ਉਹਨਾਂ ਦੀ। ਪਰ ਤੁਸੀਂ ਵਰਦੀ 'ਚ ਰਿਹਾ ਕਰੋ ਥਾਣੇ 'ਚ। ਉੱਥੇ ਐਸਐਚਓ ਹੈ ਨਹੀਂ, ਤੁਸੀਂ ਵਰਦੀ 'ਚ ਨਹੀਂ ਆਏ ਹੋ। ਕੋਈ ਕੋਈ ਵੀ ਆ ਰਿਹਾ ਇੱਥੇ, ਪਬਲਿਕ ਆਏਗੀ, ਰਿਪੋਰਟ ਕਰਾਉਣ ਲਗਾਏਗੀ, ਉਹਨੂੰ ਕੀ ਪਤਾ ਤੁਸੀਂ ਕੌਣ ਹੈਗੇ ਹੋ? ਐਸਐਚਓ ਕੌਣ ਹੈ?
ਇੰਸਪੈਕਟਰ ਅਮਨਦੀਪ ਕੌਰ ਮੈਡਮ ਨੇ ਸਰ।
ਅਮਰਜੀਤ ਕੌਰ ਕਿੱਥੇ ਨੇ?
ਜੀ ਸਰ। ਸਰ, ਉਹ ਬਾਹਰ ਹੀ ਨੇ ਸਰ, ਪਰਮਿਸ਼ਨ ਲਈ ਸੀ ਅੱਜ ਜੀ ਉਹਨਾਂ ਨੇ ਸਾਹਿਬ ਵੱਡਿਆਂ ਕੋਲ ਸਰ, ਐਸਐਸਪੀ ਸਾਹਿਬ।
ਲਿਖਿਆ ਰੋਜ਼ਨਾਮਚੇ 'ਚ?
ਅਹ ਹਾਂਜੀ ਸਰ, ਰਪਟ ਪਾਈ ਹੋਈ ਮਾਰਨਿੰਗ।
ਲੇਡੀਜ਼ ਦਾ, ਜੈਂਟਸ ਦਾ? ਕੋਈ ਲੇਡੀਜ਼ ਅਗਰ ਕੋਈ ਹਵਾਲਾਤ ਦੀ ਲਿੱਤੀ ਹੈ, ਪਹਿਲਾਂ ਉੱਥੇ ਰੱਖੋ ਨੇ, ਵਾਸ਼ਰੂਮ ਜਾਣਾ ਤੇ ਐਸਐਚਓ ਦੇ ਕਮਰੇ 'ਚ ਜਾਏਗੀ। ਅੱਛੀਆਂ ਕੁਰਸੀਆਂ ਲਿਆ ਕੇ ਤਰੀਕੇ ਨਾਲ ਲੇਡੀਜ਼ ਦਾ ਵਾਸ਼ਰੂਮ ਬਣੇਗਾ ਇਸ।
ਠੀਕ ਸਰ। ਜੀ ਸਰ, ਠੀਕ।
ਬੜੀ ਹੈਰਾਨੀ ਦੀ ਗੱਲ ਹੈ ਕਿ ਐਸਐਚਓ ਸਾਹਿਬ ਅੱਜ ਸਵੇਰੇ ਅੱਠ ਵਜੇ ਦੇ ਗਏ ਹੋਏ ਨੇ, ਰਾਤ ਦੇ ਇਸ ਵੇਲੇ ਅੱਠ ਵੱਜ ਰਹੇ ਨੇ, ਅੱਠ ਵੱਜ ਚੁੱਕੇ ਨੇ, ਇੱਥੇ ਕੋਈ ਰਪਟ ਨਹੀਂ ਹੈ। ਇਹ ਗੱਡੀ ਉਹਨਾਂ ਦੀ ਇੱਥੇ ਖੜੀ ਹੈ। ਮੁੰਸ਼ੀ ਸਾਹਿਬ ਕੋਲੋਂ, ਡਿਊਟੀ ਅਫਸਰ ਕੋਲੋਂ ਅਤੇ ਐਡੀਸ਼ਨਲ ਐਸਐਚਓ ਸਾਹਿਬ ਕੋਲ, ਸਭ ਕੋਲੋਂ ਪੁੱਛ ਲਿੱਤਾ ਹੈ, ਐਸਐਚਓ ਸਾਹਿਬ ਗੈਰ ਹਾਜ਼ਰ ਨੇ ਬਾਰਾਂ ਘੰਟੇ ਤੋਂ। ਦੂਸਰੀ ਗੱਲ, ਪੂਰੇ ਇਸ ਥਾਣੇ ਦੇ ਅੰਦਰ ਲੇਡੀਜ਼ ਹਵਾਲਾਤ ਨਹੀਂ ਹੈ, ਲੇਡੀਜ਼ ਦਾ ਟਾਇਲਟ ਨਹੀਂ ਹੈ। ਇਹ ਬਹੁਤ ਵੱਡੀਆਂ ਗਲਤੀਆਂ ਨੇ। ਮੈਨੂੰ ਲੱਗਦਾ ਹੈ ਇਹ ਸੁਵਿਧਾਵਾਂ ਹਰ ਜਗ੍ਹਾ ਹੋਣੀਆਂ ਚਾਹੀਦੀਆਂ ਨੇ। ਅਗਰ ਇੱਥੇ ਕੋਈ ਵਿਜ਼ਿਟਰ ਆਉਂਦਾ ਹੈ, ਉਹਦੇ ਬੈਠਣ ਵਾਸਤੇ ਕੋਈ ਜਗ੍ਹਾ ਨਹੀਂ ਹੈ। ਜੇ ਕੋਈ ਰਿਪੋਰਟ ਲਿਖਾਉਣ ਆਉਂਦਾ ਹੈ, ਕੋਈ ਵਿਜ਼ਿਟਰ ਆਉਂਦਾ ਹੈ, ਕੋਈ ਕੰਪਲੇਂਟ ਕਰਨ ਆਉਂਦਾ ਹੈ। ਔਰ ਮੈਂ ਦੇਖ ਰਿਹਾ ਕਿ ਥਾਣੇ 'ਚ ਬਹੁਤ ਛੋਟੀ ਜਿਹੀ ਜਗ੍ਹਾ ਹੈ, ਜਿਹਦੇ ਵਿੱਚ ਪੰਜ ਛੇ ਗੱਡੀਆਂ ਉਹਨਾਂ ਨੇ ਆਪਣੀਆਂ ਖੜੀਆਂ ਕੀਤੀਆਂ ਹੋਈਆਂ ਨੇ। ਅਗਰ ਕੋਈ ਪਬਲਿਕ ਆਉਂਦੀ ਹੈ, ਕੋਈ ਕੰਪਲੇਂਟ ਕਰਨ ਆ ਰਿਹਾ, ਉਹ ਆਪਣੀ ਗੱਡੀਆਂ ਕਿੱਥੇ ਖੜੀਆਂ ਕਰੇਗਾ? ਤੇ ਇਸ ਪ੍ਰਕਾਰ ਦੀਆਂ ਚੀਜ਼ਾਂ ਅਸੀਂ ਇਹਨੂੰ ਉੱਚ ਅਧਿਕਾਰੀਆਂ ਤੱਕ ਪਹੁੰਚਾਵਾਂਗੇ, ਐਡਵਾਈਜ਼ਰੀ ਜਾਰੀ ਕਰਾਂਗੇ ਔਰ ਅਸੀਂ ਅਸੀਂ ਇਸ 'ਤੇ ਕੋਗਨੀਜੈਂਸ ਲੈਂਦੇ ਹੋਏ ਚਾਹਾਂਗੇ ਕਿ ਇਹਨਾਂ ਤੇ ਐਕਸ਼ਨ ਹੋਏ, ਜਿਹੜੇ ਲੋਕ ਵੀ ਆਪਣੀ ਡਿਊਟੀ ਲਾਪਰਵਾਹੀ ਕਰ ਰਹੇ ਨੇ, ਕਿਉਂਕਿ ਅਗਰ ਉੱਚ ਅਧਿਕਾਰੀ ਹੀ ਲਾਪਰਵਾਹੀ ਕਰਦੇ ਨੇ। ਇੱਕ ਐਸਐਚਓ ਇੱਕ ਇੱਕ ਪੁਲਿਸ ਸਟੇਸ਼ਨ ਦਾ ਹੈੱਡ ਹੁੰਦਾ ਹੈ, ਪੱਚੀ ਤੀਹ ਬੰਦੇ, ਚਾਲੀ ਬੰਦੇ ਉਹਨਾਂ ਥੱਲੇ ਹੁੰਦੇ ਨੇ, ਤੇ ਅਗਰ ਹੈੱਡ ਹੀ ਗਾਇਬ ਹੋ ਜਾਏਗਾ ਤੇ ਥੱਲੇ ਦੇ ਕਾਂਸਟੇਬਲ ਕਿੱਥੇ ਜਾਣਗੇ? ਉਹਨਾਂ ਨੂੰ ਕਰਨ ਦੀ ਕੀ ਲੋੜ ਹੈ ਫਿਰ ਛੋਟੇ ਅਧਿਕਾਰੀਆਂ ਨੂੰ? ਬੜੀ ਮਜ਼ੇਦਾਰ ਗੱਲ ਹੈ ਕਿ ਪੰਜ ਭੈਣਾਂ ਯਾਨੀ ਫੀਮੇਲ ਵੀ ਇੱਥੇ EMPLOYEE ਹੈਗੀਆਂ, ਪਰ ਪੂਰੇ ਇਸ ਥਾਣੇ ਦੇ ਅੰਦਰ ਇੱਕ ਵੀ ਫੀਮੇਲ ਟਾਇਲਟ ਨਹੀਂ ਹੈ। ਥਾਣਾ ਦਸੂਹਾ, ਡਿਸਟ੍ਰਿਕਟ HOSHIARPUR, ਜੀਟੀ ਰੋਡ ਦੇ ਉੱਪਰ ਹੈ ਜੀ। ਤੇ ਮੈਂ ਇਸ ਗੱਲ ਨੂੰ ਬਹੁਤ ਸੀਰੀਅਸ ਲੈਂਦੇ ਹੋਇਆ ਇਹਦੀ ਰਿਪੋਰਟ ਲਿਖ ਕੇ ਅਸੀਂ ਤੁਰੰਤ ਇਹਦੇ ਤੇ ਕਾਰਵਾਈ ਕਰਨ ਵਾਸਤੇ ਆਪਣੀ ਐਡਵਾਈਜ਼ਰੀ ਜਾਰੀ ਕਰਾਂਗੇ।